ਜੇ ਮੈਂ ਪਾਕਿਸਤਾਨ ਜਾਵਾਂ ਨਾ ਮੈਂ ਮੈਂ ਆਹੋਣੇ ਹੁਣੇ ਮੁੱਖ ਮੰਤਰੀ ਬਣਿਆ ਮਰੀਮ ਮਰੀਮ ਸ਼ਰੀਫ ਨਵਾਸ਼ਿਰ ਦੀ ਬੇਟੀ ਉਧਰਲੇ ਪੰਜਾਬ ਦੀ ਮੁੱਖ ਮੰਤਰੀ ਬਣੀ ਤੇ ਮਿਲਣ ਗਿਲਣ ਦਾ ਜੇ ਪ੍ਰੋਗਰਾਮ ਬਣੇ ਦੋਨੇ ਪੰਜਾਬਾਂ ਦਾ ਮੈਂ ਕੀ ਮੰਗੂਗਾ ਉੱਥੇ ਭਾਈ ਜੀ ਆਪਣੇ ਬਹੁਤ ਸਾਰੇ ਮੁੰਡੇ ਬੈਠਿਆ ਜਿਹੜੇ 20 25 25 ਸਾਲ ਤੋਂ ਉਹਨਾਂ ਦੀਆਂ ਜੇਲ੍ਹਾਂ ਚ ਕੈਦ ਨੇ ਜਾਂ ਜੰਗੀ ਕੈਦੀ ਨੇ ਮੈਂ ਇੱਥੇ ਬੁੱਤ ਲੈ ਹੀ ਬੈਠਿਆ ਬਾਅਦ ਚ ਪਤਾ ਲੱਗਿਆ ਮੇਰੇ ਕੋਲ 4-5 ਕੇਸ ਐ ਸਿਆਏ ਨੇ ਇੱਥੇ ਬੁੱਤ ਲੈ ਹੀ ਬੈਠਿਆ ਬਾਅਦ ਚ ਪਤਾ ਲੱਗਿਆ ਉਹ ਤਾਂ ਉੱਥੇ ਜਿਉਂਦਾ ਉਹ ਜੰਗ ਦੇ ਵਿੱਚ ਫੜ ਲਿਆ ਸੀ ਮੈਂ ਉਹਨਾਂ ਨੂੰ ਛਡਾ ਕੇ ਲਿਆਉਂਗਾ بیاਇ ਕਰੋ 25 ਸਾਡੇ ਦੇ ਦਿਓ ਆਪਣੇ ਕੋਲੇ ਵੀ ਨੇ ਉਹਨਾਂ ਦੇ 25 ਸਾਥੋਂ ਲੈ ਲਓ ਮੈਂ ਆ ਕਰੂੰਗਾ ਇੱਕ ਐਸੀ ਪਾਕਿਸਤਾਨ ਪੇਡੂ ਲੈ ਕੇ ਆਇਆ ਬਈ ਆ ਇੱਥੇ ਬੰਨੀ ਖੜੇ ਹੋਣਾ ਕਿ ਪੰਜਾਬ ਬਾਰੇ ਸੋਚਿਆ ਬਈ ਕਹ ਸੋਚਿਆ ਤੇ ਨਹੀਂ ਪੰਜਾਬ ਬਾਰੇ ਕਿਹੜੀਆਂ ਗੱਲਾਂ ਯਾਰ ਤੁਸੀਂ ਪਾਕਿਸਤਾਨ ਜਾਣਦੇ ਹੋ ਤੁਸੀਂ ਮੁੰਡੇ ਦਾ ਕੀ ਛੜੋਣਾ ਭੇਡੂ ਦੇ ਦੋ ਜੀ ਆਉਂ ਭੇਡੂਆਂ ਨਾਲ ਉਹ ਇੱਕ ਦਿਨ ਵੀਡੀਓ ਜੀ ਵੀ ਪਾਈ ਸੀ ਉਹਨੇ ਤੇ ਖੇਡੋ ਭੇਡੂਆਂ ਨਾਲ ਲੋਕਾਂ ਨੇ ਕਹਿਤਾ ਹੈਂ ਹਾਂ ਜੀ 40 50 ਰੰਗ ਦੇ ਕੁੱਤੇ ਮੈਨੂੰ ਤਾਂ ਪਤਾ ਲੱਗਾ ਇਟਲੀ ਤੋਂ ਲਿਆ ਕੇ ਲਿਆਇਆ ਮਾਰਬਲ ਜਿਹੜਾ ਪੱਥਰ ਆ ਨਾ ਇਟਲੀ ਤੋਂ ਲਿਆ ਕੇ ਲਾਂ ਲਿਆਂਦਾ ਏ ਜੇ ਕਾਂਬੇ ਜੇ ਦੋਨੇ ਲਤਨ ਟੁੱਟ ਜਾਂਦੀ ਨਹੀਂ ਤਿਲਕ ਜਾਂਦਾ ਤਾਂ ਤੇ ਸਾਡੀਆਂ ਯਾਰ ਘਰਾਂ ਦੇ ਛੱਤਾਂ ਚ ਉਹੀ ਜਾਂਦੀ ਹਾਂ ਸੋ ਵੀਰੋ ਆਪਾਂ ਪੰਜਾਬ ਵਾਸਤੇ ਕੁਝ ਕਰਨਾ ਹੈ ਆਪਾਂ ਇਹੋ ਜਿਹਾ 45 ਡਿਗਰੀ ਟੈਂਪਰੇਚਰ 'ਚ ਨਹੀਂ ਨਿਕਲ ਸਕਦੇ ਵੀਰੋ ਇਹ ਐਨੇ ਇਹੋ ਜਿਹੇ ਟੈਂਪਰੇਚਰ 'ਚ ਘੰਟਾ ਆ ਜਾ ਸੁਖਵੀਰ ਮੈਂ ਸ਼ਰਤ ਲਾਉਣਾ ਇੱਕ ਘੰਟੇ ਬਾਅਦ ਚੱਕ ਕੇ ਲੈ ਕੇ ਜਾਣਾ ਪਊ ਤੇ ਕੱਦੂਆਂ ਨਾਲ ਮਾਲਸ਼ ਕਰਨੀ ਪਊ ਪੈਰਾਂ ਦੀਆਂ ਧੜੀਆਂ ਦੀ ਹਾਂ ਕਿਉਂ ਦਸਣਾ ਪਊ ਫੇਰ ਕਿਤੇ ਸੁਰਤ ਆਊ ਇੰਨੀ ਧੁੱਪ ਚ ਕਿਧੋਂ ਨਿਕਲੇ ਨੇ ਇੰਨੀ ਧੁੱਪ ਚ ਯਾਰ ਨਾ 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 ਟੈਂਪਰੇਚਰ ਪੁੱਛ ਕੇ ਬਾਹਰ ਜਾਂਦੇ ਆ ਸੋ ਵੀਰੋ ਅਸੀਂ ਆਪਾਂ ਆ ਆਵਾਂ ਆਪਾਂ ਬੋਰ ਦੇ ਟੋਹਿਆਂ ਚੋਂ ਨਿਕਲੇ ਹੋਏ ਆ ਯਾਰ ਆ ਕਿੱਡੀ ਕੁ ਗਰਮੀ ਹੈ ਕਿਹੜੀ ਗਰਮੀ ਹੈ ਇਹ ਬੋਰ ਦੇ ਟੋਹਿਆਂ ਚੋਂ ਨਿਕਲੇ ਹੋਇਆ ਓਏ 2 ਇੰਚ ਨਾਲੇ ਸਲੈਂਸਰ ਤੇ ਮੂਰੇ ਮੱਛਰ ਦਾ ਨਹੀਂ ਲਾ ਕੇ ਸੌਣ ਵਾਲੇ ਆਪਾਂ ਸਾਡੀ ਰੀਸ ਕਰਨਗੇ ਇਹ ਤੁਹਾਡੇ ਨਾਲ ਆ ਤੁਹਾਡੇ ਵਰਗੇ ਆ ਐਂ ਖੜਾਂਗੇ ਐਤਕੀ ਐਤਕੀ ਆਖਰੀ ਆਖਰੀ ਮੈਂਬਰ ਰਹਿ ਗਿਆ ਪਰਿਵਾਰ ਦਾ ਬਾ ਫਿਰ ਆਪਸ ਵਿੱਚ ਗੱਲਾਂ ਕਰਾ ਕਰਨਗੇ 5 ਜੂਨ ਤੋਂ ਬਾਅਦ ਉਹ ਕਹਿੰਦਾ ਕਿ ਤੂੰ ਹਾਰ ਗਿਆ ਉਹ ਕਹਿੰਦਾ ਤੂੰ ਕਿਹੜਾ ਜਿੱਤ ਗਈ ਲੇਕਿ ਨਵੀਂ ਕਿੱਕਲੀ ਲਿਖੀ ਐ ਨਵੀਂ ਕਿੱਕਲੀ ਲਿਖੀ ਅੱਜ ਜੀ ਬਹੁਤ ਵਧੀਆ ਮੌਕਾ ਕਰੇ ਸੁਣਾਉਣ ਦਾ ਆਵਾਜ਼ ਚੱਕ ਨਹੀਂ ਵੀ ਇਧਰ ਨੂੰ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਟ ਕੋਈ ਥਿਆਵੇ ਨਾ ਓ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕਿਕਲੀ ਕਲੀਰ ਦੀ ਬੁਰੀ ਹਾਲ ਸੁਖਵੀਰ ਦੀ ਸਮਝ ਕੁਛ ਆਵੇ ਨਾ ਵੋਟ ਕੋਈ ਥਾਵੇ ਨਾ ਮੱਖੀ ਉੱਡੇ ਨਾ ਪਿੰਡੇ ਤੋਂ ਸੀਟ ਫਸ ਗਈ ਬਠਿੰਡੇ ਤੋਂ ਕੰਮ ਕੀਤੇ ਭਗਵੰਤ ਨੇ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤ ਖੋਰਾਂ ਨੂੰ ਕੋਈ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਦੇਣ ਵਾਲੀ ਬੁਰੀ ਲੰਮੀ ਕਹਾਣੀ ਹੈ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਭ ਜਿਉਂਦੇ ਸੀ ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਲ ਸਭ ਜਿਉਂਦੇ ਸੀ ਉਹ ਤੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀਦਲ ਦੀ ਫੱਟੀ ਜੀਜੇ ਸਾਲੇ ਨੇ ਪੋਚੀ ਐ ਮੇਰਾ ਉੱਤਿਆ ਬੈ ਸਕੂਨ ਵੇ ਮੇਰਾ ਉੱਡਿਆ ਪੈ ਸਕੂਨ ਵੇ ਨਾਲੇ ਸੁੱਕੀ ਜਾਵੇ ਖੂਨ ਵੇ ਜਉ ਜਉ ਨੇੜੇ ਆਈ ਜਾਵੇ ਬੋਟਾਂ ਵਾਲੀ 1 ਜੂਨ ਵੇ ਅਸੀਂ ਮौज ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਅਸੀਂ ਮौज ਵੜੀ ਲੁੱਟੀ ਐ ਕੁੱਗੀ ਛੱਤਰ ਨਾਲ ਕੁੱਟੀ ਐ ਹੁਣ ਸਾਡੀ ਜਾਨ ਸਤੌਜ ਵਾਲੇ ਮਾਨ ਨੇ ਪੁੱਟੀ ਐ ਲੇ ਬਾਦਲਾਂ ਦੀ ਰਾਜਨੀਤੀ ਚੋ 4 ਜੂਨ ਤੋਂ ਬਾਅਦ ਪੱਕੀ ਹੋਈ ਛੁੱਟੀ ਐ ਗੋਲੇ ਸੋਨਿਆ ਓਏ ਸੋਰੀਆ ਬਹੁਤ ਸਤਿਕਾਰਯੋਗ ਮੇਰੇ ਪੈਣਪਰਾਓ ਬਜ਼ੁਰਗੋ ਵੀਰੋ ਸਰਦਾਰ ਭਗਵੰਤ ਸਿੰਘ ਜੀ ਮਾਨ ਪੰਜਾਬ ਦੀ ਸ਼ਾਨ ਜਿਨੇ ਪੰਜਾਬ ਦੇ ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ ਅੱਜ ਆਪਣੀ ਲੋਕ ਸਭਾ ਦੀ ਇਸ ਵੱਡੀ ਚੋਣ ਦੇ ਵਿੱਚ ਆਪਣਾ ਵੱਡਾ ਯੋਗਦਾਨ ਪਾਉਣ ਲਈ ਤੁਹਾਨੂੰ ਉਤਸ਼ਾਹਤ ਕਰਨ ਲਈ ਦਿਸ਼ਾ ਨਿਰਦੇਸ਼ ਦੇਣ ਲਈ ਆਏ ਮੈਂ ਇਹਨਾਂ ਦਾ ਧੰਨਵਾਦੀ ਹਾਂ ਆਪਾਂ ਆਪੋ ਆਪਣੀਆਂ ਡਿਊਟੀਆਂ ਇੱਕ ਇੱਕ ਪੈਣ ਪ੍ਰਾ ਆਪਣੇ ਆਪ ਨੂੰ ਗੁਰਮੀਤ ਸਮਝੋਗੇ ਤੇ ਆਪਣੀ ਵੱਡੀ ਜੀਤ ਹੋਊਗੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ